ਉਹਨੇ ਚਾਕੂ ਕੱਢ ਲਿਆ ਵੀ ਕਹਿੰਦੇ ਮੇਰੇ ਬ੍ਰਦਰ ਨੇ ਕਿਹਾ, ਤੁਸੀਂ ਕਾਹਤੋਂ ਕੱਢਿਆ, ਕੀ ਗੱਲ ਆ? ਕਹਿੰਦੇ ਮਾਰਨਾ ਆ। ਉਹਨੇ ਇੱਦਾਂ ਕਹਿੰਦੇ ਬਾਹਾਂ ਤਾਂਹ ਨੂੰ ਕੀਤੀਆਂ, ਮਾਰਿਆ, ਚਾਕੂ ਮਾਰਿਆ। ਸਾਨੂੰ ਬਾਕੀ ਨਹੀਂ ਕੁਛ ਨਹੀਂ ਹਜੇ ਪਤਾ।
ਮਾਰ ਤਾਂ ਉਹ ਪਹਿਲੋਂ ਦਿੱਤਾ, ਜਿੱਦਾਂ ਸਾਡਾ ਪੁੱਤ ਮਾਰਿਆ ਤੇ ਉਹਨਾਂ ਨੂੰ ਵੀ ਖੂਨ ਦਾ ਖੂਨ ਬਦਲਾ ਖੂਨ ਹੀ ਚਾਹੀਦਾ ਸਾਨੂੰ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਹੱਥ ਦੇ ਵਿੱਚ ਉਹ ਫੜਿਆ ਆ, ਉਹ ਰਈਏ ਦਾ ਮੁੰਡਾ ਆ ਉਹ। ਹਾਂਜੀ, ਹਰਪ੍ਰੀਤ ਪੱਡਾ ਆ ਉਹਦਾ ਨਾਮ। ਹਾਂਜੀ, ਉਹ ਕਹਿੰਦੇ ਇੰਡੀਆ 'ਚ ਵੀ ਇਹੀ ਕੁਛ ਕਰਦਾ ਸੀ।
ਖੂਨ ਦਾ ਬਦਲਾ ਖੂਨ ਚਾਹੀਦਾ ਸਾਨੂੰ, ਕੋਈ ਮੰਗ ਨਹੀਂ ਸਾਡੀ, ਬਸ ਸਾਨੂੰ ਮਿਲਣੀ ਚਾਹੀਦੀ।
ਜਿੱਦਾਂ ਮੇਰੇ ਭਰਾ ਨਾਲ ਹੋਈ ਉਦਾਂ ਹੀ ਬਸ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਮੇਰਾ ਭਰਾ ਮਾਰਿਆ, ਉਦਾਂ ਹੀ ਉਹ ਮਰਨੇ ਚਾਹੀਦੇ।
ਦੁਬਈ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਿਸ ਨੌਜਵਾਨ ਦਾ ਕਤਲ ਹੋਇਆ ਉਹ ਜਮਸ਼ੇਰ ਖਾਸ ਦਾ ਰਹਿਣ ਵਾਲਾ jalandhar ਦੇ, ਪਿਛਲੇ ਕਈ ਸਾਲਾਂ ਤੋਂ ਦੁਬਈ ਦੇ ਵਿੱਚ ਕਮਾਈ ਕਰਨ ਦੇ ਲਈ ਗਿਆ ਹੋਇਆ ਸੀਗਾ ਔਰ ਉੱਥੇ ਘਰ ਦਾ ਗੁਜ਼ਾਰਾ ਕਰਦਾ ਸੀਗਾ ਉੱਥੋਂ ਕਮਾਈ ਕਰਕੇ। ਪਰ ਪਿਛਲੇ ਦਿਨੀ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰਕੇ ਨੌਜਵਾਨ ਪੰਕਜ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸ ਵੇਲੇ ਅਸੀਂ ਪਰਿਵਾਰ ਦੇ ਨਾਲ ਮੌਜੂਦ ਹਾਂ। ਬੇਹੱਦ ਗਮਗੀਨ ਮਾਹੌਲ ਹੈ ਕਿਉਂਕਿ ਘਰ ਦੇ ਵਿੱਚ ਕਮਾਈ ਕਰਨ ਵਾਲਾ ਪੁੱਤ ਜਿਹੜਾ ਇਸ ਜਹਾਨ ਤੋਂ ਤੁਰ ਗਿਆ। ਤਾਂ ਆਖਿਰਕਾਰ ਇਹ ਸਾਰੀ ਘਟਨਾ ਕਿਵੇਂ ਵਾਪਰੀ, ਕੌਣ ਉਹ ਲੋਕ ਸੀਗੇ ਜਿਨ੍ਹਾਂ ਨੇ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ? ਤਾਂ ਗੱਲਬਾਤ ਕਰਦੇ, ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਸਿਸਟਰ ਮੌਜੂਦ ਨੇ ਪੰਕਜ ਦੇ। ਤਾਂ ਭੈਣ ਜੀ, ਸਭ ਤੋਂ ਪਹਿਲਾਂ ਤਾਂ ਬੜਾ ਇਹ ਦੁਖਦ ਸਮਾਂ ਹੈਗਾ, ਵਜ੍ਹਾ ਕੀ ਬਣੀ, ਕੀ ਕਾਰਨ ਬਣੇ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਸਾਨੂੰ ਪਤਾ ਨਹੀਂ, ਗੁਰਦੁਆਰੇ ਗਿਆ ਸੀਗਾ ਮੱਥਾ ਟੇਕਣ ਵਾਸਤੇ, ਉੱਥੋਂ ਦਾ ਲਾਗੇ ਗਰੋਸਰੀ ਆ, ਸ਼ੋਪ ਆ ਬੈਸਟ ਜੂਨ, ਉੱਥੇ ਸਮਾਨ ਸਮੂਨ ਲਿਆ। ਉੱਥੇ ਬੈਠ ਕੇ ਜਿੱਦਾਂ ਚਾਹ ਪੀਂਦੇ ਇਹ ਸਾਰੇ ਜਾਣੇ, ਚਾਹ ਪੀ ਕੇ ਗੱਡੀ ਪਾਰਕਿੰਗ 'ਚੋਂ ਲੈਣ ਗਿਆ। ਮੁੰਡੇ ਸਾਰੇ ਹੀ ਬੈਠੇ ਆ ਅਤੇ ਜਦੋਂ ਪਾਰਕਿੰਗ 'ਚ ਉੱਥੇ ਗੱਡੀ ਦੇ ਮੂਹਰੇ ਮੁੰਡੇ ਸੀਗੇ, ਉਹ ਲੜਦੇ ਸੀ ਆਪਸ ਵਿੱਚ, ਨਸ਼ਾ ਨੁਸ਼ਾ ਸ਼ਾਇਦ ਕੀਤਾ ਸੀ ਉਹਨਾਂ ਦਾ। ਅਤੇ ਉਹਨਾਂ ਨੇ ਨਾ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਕਾਹਤੋਂ ਲੜਦੇ ਆ? ਬਸ ਇੰਨੀ ਗੱਲ ਕਹੀ, ਉਹ ਆਪਸ ਵਿੱਚ ਹੱਥੋਂ ਪਾਈ ਹੁੰਦੇ ਹੁੰਦੇ ਉਹਦੇ ਲਈ ਉਹਨੇ ਚਾਕੂ ਕੱਢ ਲਿਆ ਵੀ ਕਹਿੰਦੇ ਮੇਰੇ ਬ੍ਰਦਰ ਨੇ ਕਿਹਾ, ਤੁਸੀਂ ਕਾਹਤੋਂ ਕੱਢਿਆ, ਕੀ ਗੱਲ ਆ? ਕਹਿੰਦੇ ਮਾਰਨਾ ਆ। ਉਹਨੇ ਇੱਦਾਂ ਕਹਿੰਦੇ ਬਾਹਾਂ ਤਾਂਹ ਨੂੰ ਕੀਤੀਆਂ, ਮਾਰਿਆ, ਚਾਕੂ ਮਾਰਿਆ। ਸਾਨੂੰ ਬਾਕੀ ਨਹੀਂ ਕੁਛ ਨਹੀਂ ਹਜੇ ਪਤਾ ਕੌਣ ਸੀ ਉਹ, ਕਿੱਦਾਂ ਸੀ, ਨਹੀਂ ਪਤਾ। ਉਹਦੀ ਲਾਗ ਡਾਟ ਵੀ ਨਹੀਂ ਸੀ ਕਿਸੇ ਦੇ ਨਾਲ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹ ਘਟਨਾ ਵਾਪਰ ਗਈ ਹੈ?
ਸਾਨੂੰ ਐਤਵਾਰ ਰਾਤ ਨੂੰ ਕਾਲ ਆਈ ਆ 9:30 ਵਜੇ ਕਿ ਮੇਰੇ ਛੋਟੇ ਬ੍ਰਦਰ ਦੀ ਕਾਲ ਆਈ ਬਾਹਰੋਂ ਕਿ ਉਹਦੀ ਸੱਟ ਲੱਗੀ ਹੋਈ ਆ, ਬਹੁਤ ਜ਼ਿਆਦਾ ਖੂਨ ਆਉਂਦਾ ਪਿਆ ਆ, ਕਿ ਵੀ ਦੇਖਿਓ ਤੁਸੀਂ। ਬਸ ਇੰਨੀ ਘਬਰਾਇਆ ਹੋਇਆ ਸੀ, ਉਹ ਤੋਂ ਗੱਲ ਨਹੀਂ ਸੀ ਹੋਈ। ਬਾਕੀ ਰਿਸ਼ਤੇਦਾਰਾਂ ਦੀਆਂ ਕਾਲਾਂ ਆਉਂਦੀਆਂ ਸੀ, ਕਹਿੰਦੇ ਹੋਸਪਿਟਲ ਲੈ ਕੇ ਗਏ ਆ ਉਹਨੂੰ, ਵੀ ਠੀਕ ਆ, ਡਾਕਟਰੀ ਟਰੀਟਮੈਂਟ ਚੱਲਦਾ ਪਿਆ ਆ।
ਪਰ ਅਸੀਂ ਬ੍ਰਦਰ ਨੂੰ ਛੋਟੇ ਨੂੰ ਵੀ ਫੋਨ ਲਾਉਂਦੇ ਸੀ, ਉਹ ਫੋਨ ਨਹੀਂ ਸੀ ਚੱਕਦਾ ਹੈਗਾ। ਜੇ ਚੱਕਿਆ ਚੱਕਿਆ ਉਹਨੇ ਵੀ ਇਹੀ ਕਿਹਾ ਕਿ ਟਰੀਟਮੈਂਟ ਚੱਲਣ ਡਿਆ। ਫਿਰ ਥੋੜ੍ਹੀ ਦੇਰ ਬਾਅਦ ਫੇਰ ਸਾਨੂੰ ਫੋਨ ਆਇਆ ਕਿ ਉਹ ਹੈ ਨਹੀਂ, ਉਹ ਖਤਮ ਹੋ ਗਿਆ ਆ।
ਪੰਕਜ ਉੱਥੇ ਇਕੱਲਾ ਹੀ ਗਿਆ ਸੀਗਾ ਗਰੋਸਰੀ ਸ਼ਾਪ ਤੇ?
ਨਹੀਂ, ਹੋਰ ਵੀ ਉਹਦੇ ਨਾਲ ਸੀਗੇ, ਮੁੰਡੇ ਸੀਗੇ ਤੇ ਗੱਡੀ ਜਦੋਂ ਪਾਰਕਿੰਗ ਚੋਂ ਲੈਣ ਗਿਆ, ਉਹ ਇਕੱਲਾ ਹੀ ਗਿਆ ਆ।
ਅੱਛਾ।
ਹਾਂਜੀ, ਜਦੋਂ ਮੁੰਡਿਆਂ ਨੂੰ ਪਤਾ ਲੱਗਾ, ਦੂਰੋਂ ਦੇਖਿਆ ਉਹਨਾਂ ਨੇ ਕਿ ਕੁਛ ਹੁੰਦਾ ਪਿਆ ਆ। ਨਾਲ ਦੇ ਮੁੰਡਿਆਂ ਨੇ ਕਿਹਾ, ਜਿੱਦਾਂ ਦੂਰ ਸੀਗੇ, ਕਿ ਪੰਕਜ ਨੂੰ ਕੁਛ ਕਹਿੰਦੇ ਆ, ਤੇ ਉਹ ਸਾਰੇ ਜਦੋਂ ਭੱਜੇ ਗਏ, ਉਹ ਚਲਾ ਗਿਆ ਸੀਗਾ। ਨਾਲ ਹੋਰ ਦੋ ਮੁੰਡੇ ਸੀਗੇ, ਉਹਨਾਂ ਨੇ ਜਦੋਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਇੱਕ ਮੁੰਡੇ ਤੇ ਉਹਦੇ ਇੱਥੇ ਉਹ ਮਾਰਿਆ ਉਹਨਾਂ ਨੇ, ਉਹ ਵੀ ਹਸਪੀਟਲ ਆ ਇਸ ਟਾਈਮ।
ਅੱਛਾ।
ਹਾਂਜੀ।
ਜਾਣਕਾਰ ਸੀਗੇ ਕੋਈ ਇਹਨਾਂ ਦੇ ਨਾਲ, ਕੋਈ ਜਾਣ ਪਛਾਣ ਸੀਗੀ?
ਕੁਛ ਨਹੀਂ ਪਤਾ ਕੌਣ ਆ ਕੌਣ ਨਹੀਂ ਸੀ। ਉਹ ਮੁੰਡੇ ਕਹਿੰਦੇ ਸੀ ਨਹੀਂ ਜਾਣਦੇ, ਕੋਈ ਹੋਰ ਹੀ ਸੀ ਮੁੰਡੇ ਉਹ।
ਕਿੰਨਾ ਸਮਾਂ ਹੋ ਗਿਆ ਸੀਗਾ ਪੰਕਜ ਨੂੰ ਦੁਬਈ 'ਚ?
ਉਹਨਾਂ ਨੂੰ 11-12 ਸਾਲ ਹੋ ਗਏ ਸੀਗੇ ਇਹਨੂੰ।
ਹੋਰ ਵੀ ਕੋਈ ਰਹਿੰਦਾ ਸੀਗਾ ਦੁਬਈ ਦੇ ਵਿੱਚ ਪਰਿਵਾਰਕ ਮੈਂਬਰ?
ਮੇਰਾ ਬ੍ਰਦਰ ਸੀ, ਉਹ ਹੁਣ ਥੋੜ੍ਹੀ ਦੇਰ ਹੋਈ ਸੀ ਦੁਬਾਰਾ ਗਏ ਨੂੰ, 6 ਮਹੀਨਿਆਂ ਬਾਅਦ ਉਹ ਗਿਆ ਸੀਗਾ। ਹਾਂਜੀ।
ਯਾਨੀ ਕਿ ਲੜਾਈ ਦੋ ਧਿਰਾਂ ਦੇ ਵਿੱਚ ਹੋ ਰਹੀ ਸੀਗੀ ਤਾਂ ਪੰਕਜ ਛਡਾਉਣ ਲਈ ਗਿਆ ਸੀਗਾ ਸਿਰਫ?
ਹਾਂਜੀ, ਨਹੀਂ, ਛਡਾਉਣ ਲਈ ਨਹੀਂ ਸੀਗਾ, ਆਪਣੀ ਗੱਡੀ ਪਾਰਕਿੰਗ ਚੋਂ ਲੈਣ ਗਏ, ਗੱਡੀ ਦੇ ਮੂਹਰੇ ਲੜਦੇ ਸੀਗੇ ਉਹ ਆਪਸ ਵਿੱਚ। ਹਾਂਜੀ।
ਤੇ ਸਾਈਡ ਤੇ ਹਟਣ ਨੂੰ ਕਿਹਾ ਤਾਂ ਕਰਕੇ ਹੋਈ ਗੱਲ?
ਹਾਂਜੀ, ਉਹਨਾਂ ਨੇ ਕਿਹਾ ਕਿ ਤੁਸੀਂ ਕਾਹਤੋਂ ਲੜਦੇ ਆ, ਵੀ ਸਾਈਡ ਤੇ ਹੋਵੋ, ਬੈਠ ਕੇ ਗੱਲ ਕਰ ਲਓ। ਇੱਥੋਂ ਹੀ ਉਹ ਗੱਲ ਹੋਈ।
ਇਸੇ ਗੱਲ ਤੋਂ ਉਹਨਾਂ ਨੇ?
ਹਾਂਜੀ।
ਮਾਤਾ ਜੀ, ਕਦੋਂ ਗੱਲ ਹੋਈ ਸੀਗੀ ਤੁਹਾਡੀ ਪੰਕਜ ਦੇ ਨਾਲ?
ਮੇਰੀ ਐਤਵਾਰ ਹੋਈ ਹੈ ਸਵੇਰੇ 11 ਕੁ ਵਜੇ ਨਾਲ।
ਅੱਛਾ।
ਕੋਈ ਗੱਲਬਾਤ ਹੀ ਨਹੀਂ ਸੀਗੀ ਇਦਾਂ ਦੀ ਬਈ ਉਹ ਇਦਾਂ ਹੋ ਜਾਊਗਾ ਵੀ ਜਾਂ ਕਿੱਦਾਂ ਵੀ ਆ, ਕੋਈ ਗੱਲਬਾਤ ਨਹੀਂ। ਹੱਸਦਾ ਖੇਲਦਾ ਗੱਲ ਕਰਦਾ ਆ। ਸ਼ਾਮ ਨੂੰ ਬਸ 8:30 9 ਵਜੇ ਸੀ ਜਦ ਫੋਨ ਆ ਗਿਆ, ਕਹਿੰਦੇ ਆਹ ਗੱਲ ਹੋ ਗਈ। ਮੇਰੇ ਨਾਲ ਵੀ ਨਹੀਂ ਕੀਤੀ ਵੀ ਮਾਂ ਮੇਰੀ ਠੀਕ ਨਹੀਂ ਰਹਿੰਦੀ। ਛੋਟਾ ਬ੍ਰਦਰ ਇਹਦਾ, ਉਹਨੇ ਗੱਲ ਕੀਤੀ ਇਹਦੇ ਨਾਲ ਕਰਕੇ ਕੁੜੀ ਦੇ ਨਾਲ, ਕਹਿੰਦਾ ਆਹ ਗੱਲ ਹੋ ਗਈ ਆ ਵੀ ਤੁਸੀਂ ਵੀ ਘਬਰਾਓ ਨਾ, ਕੋਈ ਨਹੀਂ। ਬਸ ਇਹੀ ਕਹਿੰਦੇ ਰਹੇ ਵੀ ਉਹਦਾ ਟਰੀਟਮੈਂਟ ਚੱਲਦਾ, ਉਹ ਹਸਪੀਟਲ ਦੇ ਵਿੱਚ ਆ। ਮਾਰ ਤਾਂ ਉਹ ਪਹਿਲੋਂ ਦਿੱਤਾ, ਜਿੱਦਾਂ ਸਾਡਾ ਪੁੱਤ ਮਾਰਿਆ ਤੇ ਉਹਨਾਂ ਨੂੰ ਵੀ ਖੂਨ ਦਾ ਬਦਲਾ ਖੂਨ ਹੀ ਚਾਹੀਦਾ ਸਾਨੂੰ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਪਤਾ ਕਦੇ ਗੱਲਬਾਤ ਕੀਤੀ ਪੰਕਜ ਨੇ ਕਿਸੇ ਦੇ ਨਾਲ ਕੋਈ ਇਦਾਂ ਕੋਈ ਧਮਕੀ ਜਾਂ ਕੋਈ ਗੱਲਬਾਤ?
ਨਹੀਂ, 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 ਇੱਥੇ ਵੀ ਪੁੱਛ ਲਓ ਤੁਸੀਂ ਸਾਰਿਆਂ ਨੂੰ, ਕੋਈ ਗੱਲਬਾਤ ਨਹੀਂ। ਨਾ ਉੱਥੇ ਗੱਲਬਾਤ ਸੀ ਕਿਸੇ ਦੇ ਨਾਲ ਵੀ, ਕੋਈ ਨਹੀਂ ਸੀ।
ਕੁਛ ਨਹੀਂ ਸੀਗਾ, ਕੋਈ ਲਾਗ ਡਾਟ ਉਹਦੀ ਕਿਸੇ ਦੇ ਨਾਲ ਨਹੀਂ ਸੀਗੀ, ਕੋਈ ਗੱਲਬਾਤ ਨਹੀਂ ਸੀ ਹੁੰਦੀ। 2 ਦਿਨ ਪਹਿਲਾਂ ਜਿੱਦਾਂ ਮੇਰੇ ਸਹੁਰਿਆਂ ਦੇ ਨਾਲ ਮੇਰਾ ਸੀਗਾ ਝਗੜਾ ਚੱਲਦਾ ਸੀ, ਮੇਰਾ ਹਸਬੈਂਡ ਬਾਹਰ ਚਲਾ ਗਿਆ ਫਿਲਪਾਈਨ ਬਿਨਾਂ ਦੱਸੇ ਤੋਂ। ਮੈਨੂੰ ਸਾਲ ਡੇਢ ਸਾਲ ਹੋ ਗਿਆ ਇੱਥੇ ਰਹਿੰਦੀ ਨੂੰ। ਤੇ ਉਹਦੀ ਕੋਈ ਗੱਲਬਾਤ ਬਸ ਉੱਦਾਂ ਕਰਦੇ ਸੀ ਵੀ ਕੀ ਗੱਲਬਾਤ ਹੋਈ ਆ, ਵੀ ਕੋਈ ਫੋਨ ਆਇਆ। ਉਹਨਾਂ ਨੇ ਉਹਨੂੰ ਫੋਨ ਕੀਤਾ ਸੀ ਕਿ ਆਪਣੀ ਭੈਣ ਨੂੰ ਕਹਿ ਪਰਚਾ ਵਾਪਸ ਲੈ ਲਾ, ਕਿਉਂਕਿ ਮੇਰੇ ਹਸਬੈਂਡ ਨੇ ਉੱਧਰ ਵਿਆਹ ਕਰਵਾ ਲਿਆ ਬਾਹਰ।
ਤੇ ਕਹਿੰਦੇ ਸੀ ਪਰਚਾ ਵਾਪਸ ਲੈ ਲਾ, ਆਪਣੀ ਭੈਣ ਨੂੰ ਕਹੀ, ਨਹੀਂ ਤਾਂ ਅੰਜਾਮ ਬਹੁਤ ਮਾੜਾ ਹੋਣਾ। ਬਸ ਉਹੀ ਗੱਲ ਕੀਤੀ ਕਿ ਉਹ ਇੱਦਾਂ ਬੋਲਦੇ ਆ, ਬਸ ਹੋਰ ਸਾਨੂੰ ਕੋਈ ਗੱਲ ਨਹੀਂ ਦੱਸੀ।
ਤੇ ਜਿਹੜੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਉਹ ਵੀਡੀਓ ਕਿਹਨੇ ਬਣਾਈ ਸੀਗੀ ਉੱਥੇ?
ਉਹ ਪਤਾ ਨਹੀਂ।
ਪਤਾ ਨਹੀਂ, ਉਹ ਵੀਡੀਓ ਦਾ ਨਹੀਂ ਪਤਾ ਕਿਹਨੇ
ਅੱਛਾ।
ਪਤਾ ਕਿਹਨੇ ਬਣਾਈ ਆ,
ਬਣਾਈ ਹੈ।
ਹਾਂ।
ਕਿਹਨੇ ਨਹੀਂ ਬਣਾਈ ਆ।
ਸਾਨੂੰ ਵੀ ਵੀਡੀਓ ਉਹ ਆਈ ਆ ਇੱਥੇ, ਪਰ ਸ਼ਾਇਦ ਮੁੰਡਿਆਂ ਨੂੰ ਹੀ ਕਿਸੇ ਗਰੁੱਪ 'ਚ ਆਈ ਆ, ਸਾਨੂੰ ਨਹੀਂ ਪਤਾ ਕੌਣ ਆ। ਇੰਨਾ ਪਤਾ ਲੱਗਾ ਕਿ ਜਿਹੜਾ ਮੁੰਡਾ ਆ ਉਹ ਹੱਥ ਦੇ ਵਿੱਚ ਉਹ ਫੜਿਆ ਆ, ਉਹ ਰਈਏ ਦਾ ਮੁੰਡਾ ਆ ਉਹ।
ਹੂੰ। ਅੱਛਾ।
ਹਾਂਜੀ, ਹਰਪ੍ਰੀਤ ਪੱਡਾ ਆ ਉਹਦਾ ਨਾਮ।
ਹੂੰ।
ਹਾਂਜੀ, ਉਹ ਕਹਿੰਦੇ ਇੰਡੀਆ 'ਚ ਵੀ ਇਹੀ ਕੁਛ ਕਰਦਾ ਸੀ। ਸਾਨੂੰ ਉਹਦੀਆਂ ਫੋਟੋਆਂ ਵੀ ਜਿੱਦਾਂ ਇੱਦਾਂ ਹੀ ਮੁੰਡਿਆਂ ਨੂੰ ਹੀ ਭੇਜੀਆਂ, ਫਿਰ ਸਾਨੂੰ ਪਤਾ ਲੱਗਾ, ਸਾਨੂੰ ਨਹੀਂ ਸੀ ਪਤਾ। ਉਹ ਕਹਿੰਦੇ ਇਹ ਜਾਣਦੇ ਹੀ ਨਹੀਂ ਮੁੰਡੇ ਜਿਹੜੇ ਨਾਲ ਵੀ ਸੀ, ਤੇ ਉਹ ਕਹਿੰਦੇ ਕਦੀ ਇਹਨੂੰ ਦੇਖਿਆ ਹੀ ਨਹੀਂ, ਇਹ ਕੌਣ ਆ, ਮੁੰਡੇ ਕਿਹੜੇ ਆ, ਕੁਛ ਨਹੀਂ ਪਤਾ ਕਹਿੰਦੇ।
ਹੂੰ। ਜਿਵੇਂ ਇੱਕ ਮੁੰਡਾ ਰਈਏ ਦਾ, ਬਾਕੀ ਮੁੰਡੇ ਪਤਾ ਲੱਗੇ ਕਿੱਥੋਂ ਦੇ ਸੀਗੇ ਇਹ?
ਹਜੇ ਕੁਛ ਨਹੀਂ ਪਤਾ, ਉਹਦਾ ਹੀ ਪਤਾ ਲੱਗਾ ਸਾਨੂੰ, ਕੋਈ ਹਜੇ ਗੱਲਬਾਤ ਨਹੀਂ ਹੁੰਦੀ ਪਈ, ਕਾਰਵਾਈ ਉੱਧਰ ਚੱਲਦੀ ਪਈ ਆ।
ਹੂੰ। ਹੂੰ।
ਹਾਂਜੀ, ਫੜ ਲਈ ਆ ਸਾਰੀ।
ਹੂੰ। ਤੁਹਾਨੂੰ ਕੀ ਲੱਗਦਾ ਕਿ ਇਹ ਅਚਾਨਕ ਹੋਇਆ ਸਾਰਾ ਕੁਝ ਕਿ ਜਾਂ ਕੋਈ ਪਹਿਲਾਂ ਇਹਨਾਂ ਦੇ ਵੱਲੋਂ ਪਲੈਨਿੰਗ ਸੀਗੀ?
ਕਿਹੜਾ ਕੋਲ ਸੀਗੇ, ਹੁਣ ਸਾਨੂੰ ਪਤਾ ਹੀ ਨਹੀਂ, ਕੋਈ ਵੀ ਪਤਾ ਹੀ ਨਹੀਂ ਗਾ।
ਹਾਂ।
ਜਾਂ ਤਾਂ ਜੇ ਪਤਾ ਹੋਵੇ ਤਾਂ
ਹਜੇ ਕੁਛ ਨਹੀਂ ਪਤਾ ਸਾਨੂੰ।
ਹੂੰ।
ਬੰਦਾ ਦੱਸਦਾ ਹੁਣ ਜਾਂ ਸਾਨੂੰ।
ਪੁਲਿਸ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ?
ਇੱਧਰੋਂ ਕੁਛ ਨਹੀਂ ਹਜੇ। ਇੱਧਰ ਕੱਲ੍ਹ ਅਸੀਂ ਕੰਪਲੇਂਟ ਦੇਣ ਗਏ ਸੀਗੇ ਤੇ ਉਹ ਕਹਿੰਦੇ ਕਿ ਜੇ ਤੁਹਾਡੇ ਕੋਲ ਇੱਧਰ ਕੋਈ ਉਹਨਾਂ ਦੀ ਫੈਮਿਲੀ ਆਉਂਦੀ ਆ ਕੁਛ ਵੀ ਕਹਿੰਦੀ, ਫੇਰ ਤੁਸੀਂ ਸਾਨੂੰ ਦੱਸੋ, ਨਹੀਂ ਅਸੀਂ ਕਾਰਵਾਈ ਕੁਛ ਨਹੀਂ ਹਜੇ ਕਰ ਸਕਦੇ ਹੈਗੇ।
ਹਾਂ। ਹਾਂ। ਹੂੰ। ਮੁੰਡੇ ਸਾਰੇ ਫੜੇ ਗਏ ਨੇ ਉੱਧਰ?
ਹਾਂਜੀ, ਕਹਿੰਦੇ ਆ ਫੜ ਹੋ ਗਏ, ਬਾਕੀ ਪਤਾ ਨਹੀਂ, ਉਹ ਹਜੇ ਰਹਿੰਦੇ ਆ।
ਹਾਲੇ ਰਹਿੰਦੇ ਆ, ਪਤਾ ਨਹੀਂ ਗਾ ਹੁਣ ਇਹ।
ਹਾਂ।
ਹਾਂਜੀ, ਮੇਨ ਜਿਹੜਾ ਸੀ ਉਹ ਫੜ ਹੋ ਗਿਆ ਆ।
ਕਦੋਂ ਕਹਿੰਦੇ ਨੇ ਕਿ ਬੋਡੀ ਕਦੋਂ ਲਿਆਂਦੀ ਜਾਊ?
ਹਜੇ ਕੁਛ ਨਹੀਂ ਪਤਾ, 2 ਦਿਨ ਦਾ ਟਾਈਮ ਦਿੱਤਾ ਹਜੇ ਉਹਨਾਂ ਨੇ।
ਹੂੰ।
ਹਾਂਜੀ, ਹਜੇ ਕੁਛ ਨਹੀਂ ਪਤਾ।
ਹਾਲੇ ਟਾਈਮ ਲੱਗ।
ਮਾਤਾ ਜੀ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕੁਛ ਨਹੀਂ, ਬਾਕੀ ਸਾਨੂੰ ਖੂਨ ਦਾ ਬਦਲਾ ਖੂਨ ਚਾਹੀਦਾ, ਸਾਨੂੰ ਕੋਈ ਮੰਗ ਨਹੀਂ ਸਾਡੀ, ਬਸ ਸਾਨੂੰ ਮਿਲਣੀ ਚਾਹੀਦੀ।
ਜਿੱਦਾਂ ਮੇਰੇ ਭਰਾ ਨਾਲ ਹੋਈ ਉਦਾਂ ਹੀ ਬਸ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਮੇਰਾ ਭਰਾ ਮਾਰਿਆ, ਉਦਾਂ ਹੀ ਉਹ ਮਰਨੇ ਚਾਹੀਦੇ।
ਚਲੋ, ਬਹੁਤ ਔਖਾ ਇਹ ਸਮਾਂ ਹੈਗਾ ਇਸ ਪਰਿਵਾਰ ਦੇ ਲਈ ਇਸ ਵੇਲੇ, ਕਿਉਂਕਿ ਇੱਕ ਜਵਾਨ ਪੁੱਤ ਜਿਹੜਾ ਘਰ ਦਾ ਕਮਾਊ ਪੁੱਤ ਸੀਗਾ ਤਾਂ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਲੋੜ ਹੈ ਇਸ ਮਾਮਲੇ ਦੇ ਵਿੱਚ ਇਨਸਾਫ ਹੋਣਾ ਚਾਹੀਦਾ। ਜਿਹੜੇ ਲੋਕਾਂ ਨੇ ਕਤਲ ਕੀਤਾ ਉਹਨਾਂ ਨੂੰ ਸਖਤ ਜਿਹੜੀ ਹੈ ਸਜ਼ਾ ਮਿਲਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉੱਧਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, ਜਮਸ਼ੇਰ ਖਾਸ।